ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ ਤੇ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਮੈਂ ਆਪਣੀ garden ਤੋਂ ਹਾਰਵੈਸਟ ਕਰੂੰਗੀ ਸਬਜ਼ੀਆਂ ਤੇ ਪੂਰੀ ਵੀਡੀਓ ਤੁਹਾਡੇ ਨਾਲ ਸ਼ੇਅਰ ਕਰੂੰਗੀ ਤੇ ਦੇਖਦੇ ਹਾਂ ਅੱਜ ਮੈਨੂੰ ਆਪਣੇ garden ਤੋਂ ਕਿਹੜੀ-ਕਿਹੜੀ ਸਬਜ਼ੀ ਮਿਲਦੀ ਹੈ ਤੇ ਉਸ ਸਬਜ਼ੀ ਨੂੰ ਮੈਂ ਕਿਸ ਤਰ੍ਹਾਂ ਉਗਾਇਆ ਹੈ, ਉਸ ਦੇ ਵਿੱਚ ਮੈਂ ਕਿਹੜੀ-ਕਿਹੜੀ ਖਾਦ ਪਾਉਂਦੀ ਹਾਂ। ਆਪਾਂ ਇਹ ਸਾਰੀਆਂ ਗੱਲਾਂ ਅੱਜ ਇਸ ਵੀਡੀਓ ਦੇ ਵਿੱਚ ਕਰਾਂਗੇ। ਚੱਲਦੇ ਹਾਂ ਜੀ ਸਬਜ਼ੀਆਂ ਦੀ ਹਾਰਵੈਸਟਿੰਗ ਲਈ। ਦੋਸਤੋ, ਸਭ ਤੋਂ ਪਹਿਲਾਂ ਆਪਾਂ ਸਬਜ਼ੀ ਜਿਹੜੀ ਤੋੜਾਂਗੇ ਉਹ ਹੈਗੀ ਹੈ ਜੀ ਆਪਣੇ ਕੋਲ ਫੁੱਲ ਗੋਭੀ। ਦੋਸਤੋ, ਇਹ ਮੇਰੀ ਛੱਤ ਦਾ ਜਿਹੜਾ ਸਭ ਤੋਂ ਵੱਡੇ ਸਾਈਜ਼ ਦਾ ਗਰੋ ਬੈਗ ਹੈ, ਜਿਸ ਦੀ ਲੰਬਾਈ ਚੌੜਾਈ ਹੈਗੀ ਜੀ 72 36 12। ਇਸ ਦੇ ਵਿੱਚ ਮੈਂ ਤਿੰਨ ਸਬਜ਼ੀਆਂ ਲਗਾਈਆਂ ਹੋਈਆਂ, ਜਿਹਦੇ ਵਿੱਚ ਇਹ ਸਰੋਂ ਦਾ ਸਾਗ ਹੈ, ਦੇਖੋ ਪ੍ਰੋਪਰ ਇਹ ਸਾਗ ਹੋਇਆ ਹੋਇਆ। ਇਸ ਦੇ ਨਾਲ ਹੈਗੀ ਹੈ ਜੀ ਚੁਕੰਦਰ ਯਾਨੀ ਕਿ ਬੀਟ ਰੂਟ ਲਗਾਈ ਹੋਈ ਹੈ ਤੇ ਇਸ ਪਾਸੇ ਮੈਂ ਲਗਾਈ ਹੋਈ ਹੈ ਜੀ ਪਾਲਕ ਤੇ ਅੱਜ ਮੈਂ ਹਾਰਵੈਸਟ ਕਰੂੰਗੀ ਬੀਟ ਰੂਟ। ਦੋਸਤੋ, ਸੇਮ ਸਾਈਜ਼ ਦਾ, ਬੜੇ ਸਾਈਜ਼ ਦਾ ਇਹ ਮੇਰਾ ਤੀਜਾ ਗਰੋ ਬੈਗ ਹੈ, ਜਿਸ ਦੇ ਵਿੱਚ ਮੈਂ ਮਲਟੀ ਕ੍ਰੌਪਿੰਗ ਕੀਤੀ ਹੈ, ਜਿਸ ਦੇ ਵਿੱਚ ਸਭ ਤੋਂ ਪਹਿਲਾਂ ਮੈਂ ਲਗਾਈ ਹੈ ਜੀ ਬਰੋਕਲੀ। ਇਸ ਤੋਂ ਇਲਾਵਾ ਮੈਂ ਇਹ ਕਤਾਰਾਂ ਦੇ ਵਿੱਚ ਸਰੋਂ ਦਾ ਸਾਗ ਲਗਾਇਆ ਹੈ। ਬਰੋਕਲੀ ਤੋਂ ਇਲਾਵਾ, ਸਰੋਂ ਦੇ ਸਾਗ ਤੋਂ ਇਲਾਵਾ ਆਹ ਤੁਸੀਂ ਦੇਖੋਗੇ ਬੰਦ ਗੋਭੀ ਲਗਾਈ ਹੈ। ਬੰਦ ਗੋਭੀ ਤੋਂ ਇਲਾਵਾ ਟਮਾਟਰ ਦੇ ਆ ਤਿੰਨ ਬੂਟੇ ਲਗਾਏ ਹੋਏ ਆ ਮੈਂ ਇਸ ਗਰੋ ਬੈਗ ਦੇ ਵਿੱਚ। ਇਸ ਦੇ ਨਾਲ ਨਾਲ ਤੁਸੀਂ ਦੇਖੋਗੇ ਵੱਟਾਂ ਦੇ ਉੱਤੇ ਧਨੀਆ ਲਗਾਇਆ ਹੋਇਆ ਹੈ। ਧਨੀਏ ਤੋਂ ਇਲਾਵਾ ਇਹ ਦੋ ਬੂਟੇ ਮੈਂ ਲਗਾਏ ਆ ਜੀ ਫਰਾਸਬੀਨ ਦੇ, ਇੱਕ ਇਹ, ਇੱਕ ਇਹ, ਤੇ ਇਸ ਦੇ ਨਾਲ ਹੀ ਮਟਰਾਂ ਦੇ ਵੀ ਦੋ ਬੂਟੇ ਲਗਾਏ ਹੋਏ ਆ। ਇੱਕ ਬੂਟਾ ਇਹ ਰਿਹਾ ਜੀ, ਇੱਕ ਇਹ ਰਿਹਾ, ਤੇ ਇਸ ਤੋਂ ਇਲਾਵਾ ਇੱਕ ਬੂਟਾ ਮਟਰਾਂ ਦਾ ਇਹ ਰਿਹਾ ਜੀ। ਦੋਸਤੋ, ਇਸ ਤੋਂ ਇਲਾਵਾ ਜਿਹੜੀ ਡੇਲੀ ਬੇਸ ਦੇ ਵਿੱਚ ਆਪਾਂ ਸਬਜ਼ੀ ਯੂਜ਼ ਕਰਦੇ ਹਾਂ, ਜਿਹੜੀ ਕਿ ਟਮਾਟਰ, ਤੁਸੀਂ ਦੇਖੋਗੇ ਆਹ ਚਾਰ ਗਰੋ ਬੈਗ ਦੇ ਵਿੱਚ ਚਾਰ ਬੂਟੇ ਮੈਂ ਟਮਾਟਰਾਂ ਦੇ ਲਗਾਏ ਹੋਏ ਆ ਤੇ ਟਮਾਟਰਾਂ ਦੇ ਉੱਤੇ ਫਲ ਦੇਖੋ ਕਿੰਨਾ ਵਧੀਆ ਫਲ ਲੱਗਿਆ ਹੋਇਆ ਹੈ। ਤੇ ਆਹ ਦੇਖੋ, ਇੱਧਰ ਵੀ ਤੁਸੀਂ ਦੇਖੋਗੇ ਕਿੰਨੇ ਕਿੰਨੇ ਟਮਾਟਰ ਲੱਗੇ ਹੋਏ ਆ। ਇਸ ਸਾਈਡ ਤੁਸੀਂ ਦੇਖੋਗੇ ਤੇ ਫੁੱਲ ਦੇਖੋ, ਪ੍ਰੋਪਰ ਸਾਰੇ ਬੂਟਿਆਂ ਤੇ ਫੁੱਲ ਆਇਆ ਹੋਇਆ ਹੈ। ਤੇ ਇਹ ਜਿਹੜੇ ਮੈਂ ਟਮਾਟਰਾਂ ਦੇ ਬੂਟੇ ਲਗਾਏ ਹੋਏ ਆ, ਇਹ 12 ਬਾਈ 12 ਦੇ ਗਰੋ ਬੈਗ ਦੇ ਵਿੱਚ ਲਗਾਏ ਹੋਏ ਆ, ਜਿਨ੍ਹਾਂ ਦੇ ਵਿੱਚ ਮੈਂ ਸਿਰਫ ਲਗਭਗ 6 ਇੰਚ ਤੱਕ ਮਿੱਟੀ ਪਾਈ ਹੋਈ ਆ। ਆਹ ਤੁਸੀਂ ਦੇਖੋਗੇ ਸਾਰੇ ਗਰੋ ਬੈਗਸ ਦੇ ਵਿੱਚ 6 ਇੰਚ ਤੱਕ ਮਿੱਟੀ ਆ। ਆਪਾਂ ਗਰੋ ਬੈਗ ਦੇ ਵਿੱਚ ਮਿੱਟੀ ਘੱਟ ਪਾ ਸਕਦੇ ਆ, ਪਰ ਜੇਕਰ ਤੁਸੀਂ ਆਪਣੇ ਬੂਟਿਆਂ ਨੂੰ ਟਾਈਮ ਟੂ ਟਾਈਮ ਨਿਊਟ੍ਰੀਸ਼ਨਸ ਦਿੰਦੇ ਰਹਿੰਦੇ ਹੋ ਤਾਂ ਪ੍ਰੋਪਰ ਫਲ ਆਉਂਦਾ ਹੈ ਤੇ ਬੂਟਾ ਜਿਹੜਾ ਆਪਣਾ ਪ੍ਰੋਪਰ ਗਰੋਥ ਕਰਦਾ ਹੈ। ਇਸ ਤੋਂ ਇਲਾਵਾ ਦੋਸਤੋ, ਸਰਦੀਆਂ ਦੇ ਵਿੱਚ ਸਭ ਤੋਂ ਜ਼ਿਆਦਾ ਪਸੰਦ ਕਰਨ ਵਾਲੀ ਸਬਜ਼ੀ ਹੈਗੀ ਹੈ ਜੀ ਧਨੀਆ। ਆ ਤੁਸੀਂ ਦੇਖੋਗੇ ਤੁਹਾਨੂੰ ਕੋਈ ਗਰੋ ਬੈਗ ਦੀ ਜ਼ਰੂਰਤ ਨਹੀਂ ਹੈਗੀ। ਜੇਕਰ ਤੁਹਾਡੇ ਘਰ ਦੇ ਵਿੱਚ ਇਸ ਤਰ੍ਹਾਂ ਦੇ ਟੱਬ ਜੋ ਕਿ ਮੋਸਟਲੀ ਲੀਕ ਹੋ ਜਾਂਦੇ ਆ ਪਲਾਸਟਿਕ ਦੇ, ਤੁਸੀਂ ਇਹਨਾਂ ਦੇ ਵਿੱਚ ਧਨੀਆ ਲਗਾ ਸਕਦੇ ਹੋ। ਆਹ ਦੇਖੋ, ਅਸੀਂ ਇੰਨਾ ਧਨੀਆ ਹਾਰਵੈਸਟ ਵੀ ਕਰ ਚੁੱਕੇ ਹਾਂ ਤੇ ਧਨੀਏ ਦੀ ਗਰੋਥ ਦੇਖੋ, ਕਿੰਨਾ ਸੋਹਣਾ ਧਨੀਆ ਹੋਇਆ ਹੈ। ਤੇ ਇਸ ਦੇ ਲਈ ਕੋਈ ਗਰੋ ਬੈਗ ਤੇ ਪੈਸੇ ਖਰਚਣ ਦੀ ਤੁਹਾਨੂੰ ਜ਼ਰੂਰਤ ਨਹੀਂ ਹੈਗੀ, ਤੁਸੀਂ ਟੱਬ ਦੇ ਵਿੱਚ ਆਸਾਨੀ ਦੇ ਨਾਲ ਲਗਾ ਸਕਦੇ ਹੋ। ਦੋਸਤੋ, ਮੈਂ ਆਪਣੇ ਟੈਰਸ ਦੇ ਉੱਤੇ ਗਰੋ ਬੈਗ ਦੇ ਵਿੱਚ ਤੁਸੀਂ ਦੇਖੋਗੇ ਲਾਲ ਭਾਜੀ, ਯਾਨੀ ਕਿ ਇਹਨੂੰ ਚੌਲਾਈ ਵੀ ਬੋਲਦੇ ਆ, ਇਹ ਵੀ ਲਗਾਈ ਹੋਈ ਹੈ। ਇਸ ਦੀ ਫਸਟ ਹਾਰਵੈਸਟਿੰਗ ਮੈਂ ਕਰ ਲਈ ਹੈ ਤੇ ਇਹ ਸੈਕਿੰਡ ਹਾਰਵੈਸਟਿੰਗ ਦੇ ਲਈ ਰੈਡੀ ਹੈ। ਤੁਸੀਂ ਦੇਖੋਗੇ ਕਿੰਨੀ ਸੋਹਣੀ ਇਹਦੀ ਗਰੋਥ ਹੋਈ ਹੈ। ਇਸ ਦੇ ਵਿੱਚ ਮੈਂ ਭਿੰਡੀ ਵੀ ਲਗਾਈ ਹੋਈ ਹੈ, ਪਰ ਜੋ ਆਪਣੇ ਕੋਲ ਸਪੇਸ ਬਚੀ ਸੀ ਉਹਦੇ ਵਿੱਚ ਮੈਂ ਇਹ ਲਾਲ ਭਾਜੀ ਲਗਾਈ ਸੀ, ਇਹ ਪ੍ਰੋਪਰ ਹੋ ਚੁੱਕੀ ਹੈ। ਦੋਸਤੋ, ਸਲਾਦ ਦੇ ਵਿੱਚ ਖਾਣ ਦੇ ਲਈ ਆ ਤੁਸੀਂ ਦੇਖੋਗੇ ਮੈਂ ਲੈਟਸ ਵੀ ਲਗਾਈ ਹੋਈ ਹੈ, ਜਿਸ ਦੀ ਕਿ ਗਰੋਥ ਦੇਖੋ, ਪ੍ਰੋਪਰ ਗਰੋਥ ਹੋਈ ਹੈ ਤੇ ਇਹ ਮੈਂ ਹਾਫ ਗਰੋ ਬੈਗ ਦੇ ਵਿੱਚ ਲਗਾਈ ਸੀ। ਇਸ ਤੋਂ ਇਲਾਵਾ ਦੋਸਤੋ, ਅੱਜ ਮੈਂ ਤੋੜੂੰਗੀ ਬੈਂਗਣ। ਆ ਤੁਸੀਂ ਦੇਖੋ ਕਿੰਨੇ ਸਾਰੇ ਬੈਂਗਣ ਲੱਗੇ ਹੋਏ ਆ। ਆ ਇੱਧਰ ਦੇਖੋਗੇ ਤੁਸੀਂ, ਇਹ ਦੇਖੋ ਜੀ, ਸਾਰੇ ਬੂਟਿਆਂ ਤੇ ਬੈਂਗਣ ਲੱਗੇ ਹੋਏ ਆ। ਦੋਸਤੋ, ਇਹ ਸਾਰੇ ਬੈਂਗਣਾਂ ਦੇ ਬੂਟੇ ਮੈਂ 12 ਬਾਈ 12 ਦੇ ਗਰੋ ਬੈਗ ਦੇ ਵਿੱਚ ਲਗਾਏ ਹੋਏ ਆ। ਕਿਸੇ ਦੇ ਵਿੱਚ ਇੱਕ ਲਗਾਇਆ ਹੋਇਆ, ਕਿਸੇ ਦੇ ਵਿੱਚ ਦੋ ਲਗਾਏ ਹੋਏ ਆ। ਤੇ ਦੋਸਤੋ, ਇਸ ਤੋਂ ਇਲਾਵਾ ਤੁਹਾਡਾ ਸਵਾਲ ਹੁੰਦਾ ਹੈ ਕਿ ਇਹ ਗਰੋ ਬੈਗ ਕਿੱਥੋਂ ਮਿਲਦੇ ਆ, ਤੇ ਇਹ ਗਰੋ ਬੈਗ ਤੁਹਾਨੂੰ ਆਨਲਾਈਨ ਕਿਸੇ ਵੀ ਸਾਈਟ ਤੋਂ ਤੁਸੀਂ ਲੈ ਸਕਦੇ ਹੋ ਤੇ ਮੈਂ ਲਿੰਕ ਮੈਂਸ਼ਨ ਵੀ ਕਰ ਦੂੰਗੀ, ਤੁਸੀਂ ਉੱਥੋਂ ਜਾ ਕੇ ਵੀ ਇਹਨਾਂ ਨੂੰ ਲੈ ਸਕਦੇ ਹੋ। ਤੇ 12 ਬਾਈ 12 ਦੇ ਗਰੋ ਬੈਗ ਦੇ ਵਿੱਚ ਤੁਸੀਂ ਇੱਕ ਬੂਟਾ ਬੈਂਗਣਾਂ ਦਾ ਆਰਾਮ ਦੇ ਨਾਲ ਲਗਾ ਸਕਦੇ ਹੋ। ਦੋਸਤੋ, ਇਸ ਤੋਂ ਇਲਾਵਾ ਤੁਸੀਂ ਦੇਖੋਗੇ 2 ਬਾਈ 6 ਦੇ ਗਰੋ ਬੈਗ ਦੇ ਵਿੱਚ ਆ ਮੈਂ ਪਿਆਜ਼ ਲਗਾਏ ਹੋਏ ਆ। ਆ ਦੇਖੋ, ਇੱਕ ਗਰੋ ਬੈਗ ਦੇ ਵਿੱਚ ਇੱਧਰ ਲਗਾਏ ਹੋਏ ਆ, ਇੱਕ ਦੇ ਵਿੱਚ ਇੱਧਰ ਲਗਾਏ ਹੋਏ ਆ। ਇਸ ਤੋਂ ਇਲਾਵਾ ਆ ਤੁਸੀਂ ਦੇਖੋਗੇ 2 ਬਾਈ 6 ਦੇ ਗਰੋ ਬੈਗ ਦੇ ਵਿੱਚ ਫਰਾਸਬੀਨ ਲਗਾਈ ਹੋਈ ਹੈ, ਜਿਸ ਦੇ ਕਿ 6 ਬੂਟੇ ਲੱਗੇ ਹੋਏ ਆ। ਇਸ ਤੋਂ ਇਲਾਵਾ ਇੱਧਰ ਤੁਸੀਂ ਦੇਖੋਗੇ ਮਟਰ ਲਗਾਏ ਹੋਏ ਆ, ਮਟਰ ਦੇ ਵੀ ਤਕਰੀਬਨ 8 ਬੂਟੇ ਇੱਥੇ ਲੱਗੇ ਹੋਏ ਆ। ਆ ਤੁਸੀਂ ਦੇਖੋਗੇ ਇਸ ਗਰੋ ਬੈਗ ਦੇ ਵਿੱਚ। ਸਬਜ਼ੀਆਂ ਦੀ ਇੰਨੀ ਜ਼ਿਆਦਾ ਹਾਰਵੈਸਟਿੰਗ ਲੈਣ ਦੇ ਲਈ ਦੋਸਤੋ, ਮੈਂ ਆਪਣੀ ਸਬਜ਼ੀਆਂ ਦੇ ਵਿੱਚ kitchen waste compost, kitchen waste manure, ਇਸ ਤੋਂ ਇਲਾਵਾ ਗੋਬਰ ਦੀ ਖਾਦ ਅਤੇ ਨੀਮ ਖਲੀ ਦੀ ਖਾਦ ਮੈਂ ਆਪਣੀ ਸਬਜ਼ੀਆਂ ਦੇ ਵਿੱਚ ਟਾਈਮ ਟੂ ਟਾਈਮ ਦਿੰਦੀ ਰਹਿੰਦੀ ਹਾਂ, ਜਿਸ ਦੇ ਕਾਰਨ ਅੱਜ ਮੈਨੂੰ ਇਹ ਸਬਜ਼ੀਆਂ ਦਾ ਜੋ ਹੈ ਰਿਜ਼ਲਟ ਮਿਲਿਆ ਹੈ। ਦੋਸਤੋ, ਅੱਜ ਮੈਂ ਆਪਣੇ ਸੈਕਿੰਡ ਫਲੋਰ ਦੇ ਉੱਤੇ ਟੈਰਸ ਗਾਰਡਨ ਤੋਂ ਇੰਨੀ ਸਬਜ਼ੀ ਹਾਰਵੈਸਟ ਕੀਤੀ ਹੈ ਜੇਕਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਵੇ ਤੇ ਵੀਡੀਓ ਨੂੰ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਕੇ ਜ਼ਰੂਰ ਦੱਸਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤੇ ਚੈਨਲ ਨੂੰ ਫੋਲੋ ਜ਼ਰੂਰ ਕਰਨਾ। ਸਤਿ ਸ਼੍ਰੀ ਅਕਾਲ ਜੀ, ਬਾਏ ਬਾਏ।